ਜੋ ਕਿ ਸਿਲੈਕਸ਼ਨ ਟ੍ਰਾਇਲ ਦੇ ਵਿੱਚ ਜਿਹੜੇ ਵੀ ਬੱਚੇ ਸਿਲੈਕਟ ਹੋਣਗੇ, ਉਹ ਫਿਰ ਸਾਡੇ ਤਿੰਨ ਕੰਪੀਟੀਸ਼ਨ ਆ ਰਹੇ ਕਿ ਬਹੁਤ ਵੱਡੇ ਲੈਵਲ ਦੇ ਉੱਤੇ, ਜਿਹੜਾ ਕਿ ਇੱਕ ਕੰਪੀਟੀਸ਼ਨ ਭੂਟਾਨ ਦੇ ਵਿੱਚ ਹੈ ਸਾਊਥ ਏਸ਼ੀਆ ਦਾ, ਉਸ ਤੋਂ ਬਾਅਦ ਏਸ਼ੀਆ ਦਾ ਕੰਪੀਟੀਸ਼ਨ ਜਿਹੜਾ ਹੈ ਬੈਂਕਾਕ ਦੇ ਵਿੱਚ ਹੈ।
ਮੈਨੂੰ ਅਠਾਰਾਂ ਸਾਲ ਹੋ ਗਏ ਮੈਮ।
ਜੀ।
ਮੈਂ ਸੰਗਰੂਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਗਾ ਤੇ ਇਸ ਸਾਲ ਮੈਂ ਕਾਫੀ ਮੈਡਲ ਜਿੱਤੇ ਨੇ ਤੇ ਕੋਸ਼ਿਸ਼ ਕਰੂੰਗਾ, ਭਰੋਸਾ ਦਿਵਾਉਣਾ ਮੈਂ ਸਾਰੀ ਟੀਮ ਨੂੰ ਵੀ ਇਸ ਵਾਰ ਵੀ ਮੈਂ ਵਧੀਆ ਨੈਸ਼ਨਲ ਮੈਡਲ ਲੈ ਕੇ ਆਉਂਗਾ।
ਜੀ। ਜੀ।
ਆਪਣਾ ਬੈਸਟ ਦੂੰਗਾ ਮੈਂ, ਸਾਰੇ ਐਥਲੀਟ ਹੀ ਲੈ ਕੇ ਆਉਣਗੇ, ਆਪਣਾ ਬੈਸਟ ਦੇਣਗੇ ਤੇ ਪੰਜਾਬ ਦਾ ਰੋਸ਼ਨ ਕਰਨਗੇ, ਆਪਣੇ ਮਾਪਿਓ ਦਾ ਤੇ ਸਾਰੀ ਟੀਮ ਦਾ।
ਅੱਜ ਜਿਮ ਟਾਊਨ ਦੇ ਵਿੱਚ ਟ੍ਰਾਇਲ ਰੱਖੇ ਗਏ ਪੰਜਾਬ ਟੀਮ ਦੇ। ਪੰਜਾਬ ਦੇ ਜਿਹੜੇ ਬਾਡੀ ਬਿਲਡਰ ਤੇ ਫਿਟਨੈਸ ਫਾਊਂਡਰ ਇੱਥੇ ਪਹੁੰਚੇ ਨੇ, ਇਹਨਾਂ ਦੀ ਸਿਲੈਕਸ਼ਨ ਅੱਜ ਇੱਥੇ ਕਰਕੇ ਇਹਨਾਂ ਨੂੰ ਪੁਣੇ ਭੇਜਿਆ ਜਾਊਗਾ ਦੋ ਤੇ ਤਿੰਨ ਤਰੀਕ ਨੂੰ ਮਹਾਰਾਸ਼ਟਰ।
ਜੀ।
ਉੱਥੋਂ ਫਿਰ ਇੰਡੀਅਨ ਟੀਮ ਦੀ ਸਿਲੈਕਸ਼ਨ ਹੋਊਗੀ ਤੇ ਸਾਨੂੰ ਉਮੀਦ ਹੈ ਵੀ ਸਾਡੇ ਜਿਹੜੇ ਵੀ ਇੱਥੋਂ ਪੰਜ ਜਾਂ ਛੇ ਲੜਕੇ ਜਾਣਗੇ, ਵਿੱਚੋਂ ਸਾਰੇ ਸਿਲੈਕਟ ਹੋਣਗੇ ਤੇ ਵਰਲਡ ਤੇ ਏਸ਼ੀਆ ਲੈਵਲ ਤੇ ਪੰਜਾਬ ਦਾ ਨਾਮ ਉੱਚਾ ਕਰਕੇ ਆਉਣਗੇ।
ਨੈਕਸਟ ਜਿਹੜਾ ਗਿਆਰਾਂ ਤੋਂ ਸਤਾਰਾਂ ਨਵੰਬਰ ਨੂੰ ਸਾਡਾ ਇੰਡੋਨੇਸ਼ੀਆ ਦੇ ਵਿੱਚ ਵਰਲਡ ਹੋ ਰਿਹਾ, ਉਹਦੇ ਵਾਸਤੇ ਅਸੀਂ ਅੱਜ ਜਿਹੜੀ ਟੀਮ ਸਿਲੈਕਟ ਕੀਤੀ ਹੈ ਪੰਜਾਬ ਦੀ, ਇਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ। ਸਾਡੇ ਪੰਜਾਬ ਦੇ ਵਾਸਤੇ ਜਿਹੜੇ ਮੈਡਲ ਉੱਥੇ ਜਿੱਤ ਕੇ ਲਿਆਉਣ ਔਰ ਸਾਡੇ ਪੰਜਾਬ ਦੇ ਸੂਬੇ ਦਾ ਵੀ ਨਾਮ ਰੋਸ਼ਨ ਕਰਨ।
ਆਹ ਦੇਖੋ, ਆਹ ਪੰਜਾਬ ਦਾ ਜਿਹੜਾ ਨਾਮ ਹੈ, ਆ ਇਹੋ ਜਿਹੇ ਨੌਜਵਾਨ ਜਿਹੜੇ ਆ ਉਹ ਰੋਸ਼ਨ ਕਰ ਰਹੇ ਆ। ਖਾਸ ਕਰਕੇ ਮੈਂ ਧੰਨਵਾਦ ਕਰਦਾ ਰਮੇਸ਼ ਬਾਂਗੜ ਜੀ ਦਾ। ਕੱਲ ਵੀ ਸਾਡੀ ਇੱਕ ਮੀਟਿੰਗ ਸੀਗੀ, ਬੈਠਕ ਸੀ, ਔਰ ਉਹਦੇ ਵਿੱਚ ਐਮਐਲਏ ਸਾਹਿਬ ਨੇ ਸਪੈਸ਼ਲ ਰਮੇਸ਼ ਬਾਂਗੜ ਜੀ ਨੂੰ ਸਨਮਾਨ ਕੀਤਾ ਇਸ ਗੱਲ ਦਾ। ਅ, ਰਮੇਸ਼ ਬਾਂਗੜ ਜੀ, ਮੋਨੂ ਜੀ, ਸਾਰੀ ਇਹਨਾਂ ਦੀ
ਕਿਉਂਕਿ ਸਾਰੇ ਐਫਰਟਸ ਇਹਨਾਂ ਵੱਲੋਂ ਲਗਾਏ ਜਾ ਰਹੇ ਨੇ। ਯੂਥ ਅੱਜ ਕੱਲ੍ਹ ਦਾ ਸਾਰਾ ਫਿਟਨੈਸ ਵੱਲ ਬਿਲਕੁਲ ਆਪਾਂ ਕਹਿ ਦਈਏ ਬੋਡੀ ਬੋਡੀ ਬਿਲਡਰਸ ਜਿੰਨੇ ਵੀ ਨੇ ਸਾਰੇ ਇਹ ਨਸ਼ਿਆਂ ਵੱਲ ਤਾਂ ਬਹੁਤ ਹਟ ਗਿਆ ਯੂਥ। AVP NEWS PUNJAB ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ ਹਾਂ। ਸੋ ਅਸੀਂ ਅੱਜ ਮੌਜੂਦ ਹਾਂ ਜਿਮ ਟਾਊਨ ਅ, ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸੈਕਿੰਡ ਔਰ ਥਰਡ June ਨੂੰ ਮਹਾਰਾਸ਼ਟਰੀ ਬੋਡੀ ਬਿਲਡਰ ਐਸੋਸੀਏਸ਼ਨ ਵੱਲੋਂ ਕੁਝ ਪੰਜਾਬ ਦੇ ਬਿਲਡਰਸ, ਜੋ ਬੋਡੀ ਬਿਲਡਰਸ ਨੇ, ਉਹਨਾਂ ਦੀ ਟੀਮਸ ਅੱਜ ਸਿਲੈਕਸ਼ਨ ਹੋਣ ਜਾ ਰਹੀ ਹੈ ਜਿਮ ਟਾਊਨ ਦੇ ਵਿੱਚ ਕੁਝ ਬੋਡੀ ਬਿਲਡਰਸ ਦੀ, ਤਾਂ ਉਹ ਸਿਲੈਕਸ਼ਨ ਅੱਗੇ ਜਿਹੜੀ ਕੀ ਹੈ ਵੱਡੇ ਲੈਵਲ ਦੇ ਵਿੱਚ ਜਾ ਕੇ ਪਹੁੰਚ ਸਕਦੀਆਂ ਨੇ। ਸਰ, ਅ, ਸਾਡੇ ਨਾਲ ਜਿਮ ਟਾਊਨ ਦੇ ਓਨਰ ਮੌਜੂਦ ਨੇ ਰਮੇਸ਼ ਬਾਂਗੜ ਜੀ। ਸਰ, ਕੀ ਕਹਿਣਾ ਚਾਹੋਗੇ, ਕੀ ਪ੍ਰੋਗਰਾਮ ਹੈ?
ਮੇਰਾ ਨਾਮ ਰਮੇਸ਼ ਬਾਂਗੜ ਹੈ, ਮੈਂ North India body builder association ਦਾ ਚੇਅਰਮੈਨ ਹਾਂ ਔਰ ਸਾਡੀ ਜਿਹੜੀ ਇੰਡੀਅਨ ਬਾਡੀ ਬਿਲਡਰਸ ਫੈਡਰੇਸ਼ਨ ਹੈਗੀ ਹੈ, ਉਹ ਜਿਹੜੀ ਹੈਗੀ ਆ ਦੋ ਔਰ ਤਿੰਨ June ਨੂੰ ਜਿਹੜਾ ਸਿਲੈਕਸ਼ਨ ਟ੍ਰਾਇਲ ਹੈ ਅ, ਪੂਨੇ ਦੇ ਵਿੱਚ ਹੋਣ ਜਾ ਰਹੇ ਆ।
ਅ, ਜਿਸ ਜੋ ਕਿ ਸਿਲੈਕਸ਼ਨ ਟ੍ਰਾਇਲ ਦੇ ਵਿੱਚ ਜਿਹੜੇ ਵੀ ਬੱਚੇ ਸਿਲੈਕਟ ਹੋਣਗੇ, ਉਹ ਫਿਰ ਸਾਡੇ ਤਿੰਨ ਕੰਪੀਟੀਸ਼ਨ ਆ ਰਹੇ ਕਿ ਬਹੁਤ ਵੱਡੇ ਲੈਵਲ ਦੇ ਉੱਤੇ, ਜਿਹੜਾ ਕਿ ਇੱਕ ਕੰਪੀਟੀਸ਼ਨ ਭੂਟਾਨ ਦੇ ਵਿੱਚ ਹੈ ਸਾਊਥ ਏਸ਼ੀਆ ਦਾ, ਉਸ ਤੋਂ ਬਾਅਦ ਏਸ਼ੀਆ ਦਾ ਕੰਪੀਟੀਸ਼ਨ ਜਿਹੜਾ ਹੈ ਬੈਂਕਾਕ ਦੇ ਵਿੱਚ ਹੈ, ਉਸ ਤੋਂ ਬਾਅਦ ਇੱਕ ਹੋਰ ਜੋ ਵਰਲਡ ਦਾ ਕੰਪੀਟੀਸ਼ਨ ਹੈ ਉਹ ਵੀ ਹੋਣ ਜਾ ਰਿਹਾ।
ਜੀ
ਸੋ ਤਿੰਨ ਕੰਪੀਟੀਸ਼ਨਾਂ ਵਾਸਤੇ ਅੱਜ ਅਸੀਂ ਜਿਹੜਾ ਹੈਗਾ ਉਹ ਟ੍ਰਾਇਲ ਆਪਣੀ ਪੰਜਾਬ ਦੀ ਟੀਮ ਜਿਹੜੀ ਉਹ ਸਿਲੈਕਟ ਕੀਤੀ ਹੈਗੀ ਆ।
ਜੀ।
ਅ, ਉਹਦੇ ਵਿੱਚ ਸਾਡੇ ਨਵਨੀਤ ਸਿੰਘ ਜੀ, ਇਹਦੇ ਵਿੱਚ ਨਵਨੀਤ ਜੀ ਨੇ ਹੁਣ ਫਾਈਨਲ ਰਿਜ਼ਲਟ ਦੇਣਾ ਹੈਗਾ ਤੇ ਹੋਰ ਵੀ ਲੜਕੇ ਆ ਰਹੇ ਨੇ ਵਿੱਚ, ਥੋੜਾ ਜਿਹਾ ਰਸ਼ ਹੋਣ ਕਰਕੇ ਪਿੱਛੇ ਰੁਕ ਗਏ ਨੇ।
ਸਰ, ਕਿੰਨੇ ਜਣੇ ਸਿਲੈਕਟ ਕੀਤੇ ਜਾਣਗੇ ਅੱਜ? ਜੀ
ਤੇ ਇਹ ਸਾਡੀ ਟੀਮ ਜਿਹੜੀ ਹੈਗੀ ਆ ਪੂਨੇ ਪਹੁੰਚੇਗੀ, ਉੱਥੋਂ ਫਿਰ ਅ, ਅੱਗੇ ਵਾਲੇ ਕੰਪੀਟੀਸ਼ਨਾਂ ਦੇ ਵਿੱਚ ਦੇਸ਼ ਦਾ ਨਾਮ ਉੱਚਾ ਕਰਕੇ ਆਏਗੀ।
ਜੀ
ਸਾਨੂੰ ਬੜਾ ਪੰਜਾਬੀਆਂ ਦੇ ਉੱਤੇ ਮਾਣ ਹੈ ਕਿ ਇਹ ਦੇਸ਼ ਦਾ ਨਾਮ ਹਮੇਸ਼ਾ ਉੱਚਾ ਕਰਦੇ ਨੇ।
ਜੀ
ਬਾਕੀ ਨਵਨੀਤ ਜੀ ਔਰ ਮੋਨੂ ਜੀ ਜਨਰਲ ਸੈਕਟਰੀ ਅੱਗੇ
ਜੀ ਜੀ ਨਵਨੀਤ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਅ, ਕਿੰਨੇ ਸਿਲੈਕਸ਼ਨ ਹੋਣਗੇ, ਕਿੰਨੇ ਸਿਲੈਕਟ ਹੋਣਗੇ?
ਪਹਿਲਾਂ ਆਪਣਾ ਦੱਸ ਦਿਓ ਸਾਰਾ।
ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ president Punjabi amateur body building association. ਅੱਜ ਜਿਮ ਟਾਊਨ ਦੇ ਵਿੱਚ ਟ੍ਰਾਇਲ ਰੱਖੇ ਗਏ ਪੰਜਾਬ ਟੀਮ ਦੇ। ਪੰਜਾਬ ਦੇ ਜਿਹੜੇ ਬਾਡੀ ਬਿਲਡਰ ਤੇ ਫਿਟਨੈਸ ਮਾਡਲ ਇੱਥੇ ਪਹੁੰਚੇ ਨੇ, ਇਹਨਾਂ ਦੀ ਸਿਲੈਕਸ਼ਨ ਅੱਜ ਇੱਥੇ ਕਰਕੇ ਇਹਨਾਂ ਨੂੰ ਪੁਣੇ ਭੇਜਿਆ ਜਾਊਗਾ ਦੋ ਤੇ ਤਿੰਨ ਤਰੀਕ ਨੂੰ ਮਹਾਰਾਸ਼ਟਰਾ।
ਜੀ
ਉੱਥੋਂ ਫਿਰ ਇੰਡੀਅਨ ਟੀਮ ਦੀ ਸਿਲੈਕਸ਼ਨ ਹੋਊਗੀ ਤੇ ਸਾਨੂੰ ਉਮੀਦ ਹੈ ਵੀ ਸਾਡੇ ਜਿਹੜੇ ਵੀ ਇੱਥੋਂ ਪੰਜ ਜਾਂ ਛੇ ਲੜਕੇ ਜਾਣਗੇ, ਵਿੱਚੋਂ ਸਾਰੇ ਸਿਲੈਕਟ ਹੋਣਗੇ ਤੇ ਵਰਲਡ ਤੇ ਏਸ਼ੀਆ ਲੈਵਲ ਤੇ ਪੰਜਾਬ ਦਾ ਨਾਮ ਉੱਚਾ ਕਰਕੇ ਆਉਣਗੇ।
ਹਮ, ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਸ ਤਰ੍ਹਾਂ ਇੱਥੇ ਬੋਡੀ ਬਿਲਡਰ ਸਿਲੈਕਟ ਕੀਤੇ ਜਾਣਗੇ? ਜੀ।
ਹਾਂਜੀ, ਮੈਂ Monu Sabharwal, general secretary, Punjabi amateur body building ਤੋਂ। ਅੱਜ ਪਹਿਲੇ ਤਾਂ ਮੈਂ ਇਹਨਾਂ ਸਾਰੇ ਹੀ ਪਲੇਅਰਾਂ ਦਾ ਇੱਥੇ ਆਉਣ ਤੇ ਜਿਮ ਟਾਊਨ Ludhiana ਦੇ ਵਿੱਚ welcome ਕਰਦਾ, ਕਿਉਂਕਿ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚੋਂ ਸਾਡੇ ਵਿੱਚ ਜੈਕੀ ਜੀ, ਜੋ ਕਿ ਪਿਛਲੇ ਸਾਲ ਲਗਾਤਾਰ ਚੈਂਪੀਅਨ ਬਣਦਾ ਆਇਆ ਸਾਡੇ ਵਿੱਚ ਸਾਰੇ, ਔਰ ਸਾਡੇ ਵਿੱਚ ਜਿੰਨੀ ਵੀ ਟੀਮ ਖੜੀ ਹੈ ਉਹਨਾਂ ਦਾ ਅਸੀਂ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਇੱਥੇ ਪਹੁੰਚਣ ਤੇ।
ਜੀ ਹਮ, ਜੀ
ਔਰ ਅੱਜ ਜਿਹੜੀ ਸਿਲੈਕਸ਼ਨ ਕੀਤੀ ਅਸੀਂ ਟੀਮ ਦੀ, ਉਹ ਪੂਨਾ ਦੇ ਵਿੱਚ ਦੋ ਤਿੰਨ ਜੂਨ ਨੂੰ ਕਰਕੇ ਇੰਡੀਆ ਦੀ ਸਿਲੈਕਸ਼ਨ, ਇੰਡੀਆ ਟੀਮ ਬਣ ਕੇ ਜਿਹੜੀ ਛੇ ਤੋਂ ਬਾਰਾਂ ਤੋਂ ਸਤਾਰਾਂ ਜੂਨ ਨੂੰ ਸਾਊਥ ਏਸ਼ੀਆ ਭੂਟਾਨ ਦੇ ਵਿੱਚ ਹੋ ਰਿਹਾ।
ਜੀ ਹਮ, ਜੀ
ਉਸ ਤੋਂ ਬਾਅਦ ਸਤਾਰਾਂ ਅਗਸਤ ਤੋਂ ਲੈ ਕੇ ਪੱਚੀ ਅਗਸਤ ਤੱਕ ਸਾਊਥ ਏਸ਼ੀਆ ਜੋ ਸਾਡਾ ਵੱਡਾ ਕੰਪੀਟੀਸ਼ਨ ਹੈ, ਉਹ ਅਸੀਂ ਬੈਂਕੋਕ ਦੇ ਵਿੱਚ ਥਾਈਲੈਂਡ 'ਚ ਕਰਾ ਰਹੇ ਹਾਂ।
ਹਮ,
ਨੈਕਸਟ ਜਿਹੜਾ ਗਿਆਰਾਂ ਤੋਂ ਸਤਾਰਾਂ ਨਵੰਬਰ ਨੂੰ ਸਾਡਾ ਇੰਡੋਨੇਸ਼ੀਆ ਦੇ ਵਿੱਚ ਵਰਲਡ ਹੋ ਰਿਹਾ, ਉਹਦੇ ਵਾਸਤੇ ਅਸੀਂ ਅੱਜ ਜਿਹੜੀ ਟੀਮ ਸਿਲੈਕਟ ਕੀਤੀ ਹੈ ਪੰਜਾਬ ਦੀ, ਇਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ।
ਹਮ,
ਸਾਡੇ ਪੰਜਾਬ ਦੇ ਵਾਸਤੇ ਜਿਹੜੇ ਮੈਡਲ ਉੱਥੇ ਜਿੱਤ ਕੇ ਲਿਆਉਣ ਔਰ ਸਾਡੇ ਪੰਜਾਬ ਦੇ ਸੂਬੇ ਦਾ ਵੀ ਨਾਮ ਰੋਸ਼ਨ ਕਰਨ, ਜਿਹਦੇ ਵਿੱਚ ਸਾਡੇ ਪੰਜਾਬ ਦੇ ਜਿੱਦਾਂ ਸੀ ਐਮ ਸਾਹਿਬ ਨੇ ਵੀ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਔਰ ਅਸੀਂ ਅੱਜ ਤੁਸੀਂ ਦੇਖ ਰਹੇ ਹੋ ਸਾਡੇ ਵਿੱਚ ਜਿਹੜੇ ਨੌਜਵਾਨ ਖੜ੍ਹੇ ਹੈ ਔਰ ਨਸ਼ੇ ਤੇ ਤੇ ਨੇੜੇ ਵੀ ਨਹੀਂ ਹੁੰਦੇ ਬੱਚੇ ਸਾਡੇ।
ਜੀ ਜੀ ਹਮ, ਜੀ
ਔਰ ਅਸੀਂ ਸਾਡਾ ਮਕਸਦ ਹੈ ਇੱਦਾਂ ਦੀਆਂ ਗੇਮਾਂ ਐਕਟੀਵਿਟੀ ਕਰਾਈਏ ਜਿਹਦੇ ਨਾਲ ਸਾਡੇ ਬੱਚੇ ਔਰ ਸਾਡਾ ਪੰਜਾਬ ਦਾ ਸੂਬਾ ਔਰ ਸਾਡੇ ਆਪਣੇ ਬੱਚਿਆਂ ਦੇ ਮਾਂ ਪਿਓ ਵੀ ਖੁਸ਼ ਹੋਣ ਵੀ ਸਾਡੇ ਬੱਚੇ ਨੇ ਕੁਛ ਚੁਣਿਆ ਸੀਗਾ ਔਰ ਉਹਨੂੰ ਇੱਕ ਅੱਛੇ ਲੈਵਲ 'ਤੇ ਇੱਕ ਅਚੀਵ ਕਰਕੇ ਇੱਕ ਮੈਡਲ ਲੈ ਕੇ ਆਏ ਆ। ਔਰ ਇੱਦਾਂ ਹੀ ਅਸੀਂ ਪੰਜਾਬ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਨਸ਼ਾ ਛੱਡ ਕੇ ਆਪਣੇ ਗੇਮ ਵੱਲ ਧਿਆਨ ਦਿਓ ਔਰ ਇੱਦਾਂ ਦੇ ਸਰੀਰ ਬਣਾਓ ਜੋ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਹੈ।
ਜੀ ਜੀ ਸਰ, ਅ, ਜੀ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਨਸ਼ਿਆਂ ਤੋਂ ਬਹੁਤ ਹਟ ਗਿਆ ਯੂਥ। ਕਿੰਨੇ ਪਰਸੈਂਟ ਲੱਗਦਾ ਸੌ ਪਰਸੈਂਟ ਦੇ ਵਿੱਚੋਂ, ਜੋ ਅੱਜ ਤੁਸੀਂ ਦੇ- ਦੇਖ ਹੀ ਰਹੇ ਹੋ ਯੂਥ, ਕਿੰਨੇ ਪਰਸੈਂਟ ਲੱਗਦਾ ਕਿ ਜਿਮ ਵੱਲ ਜਾ ਰਿਹਾ, ਫਿਟਨੈਸ ਵੱਲ ਜਾ ਰਿਹਾ, ਨਸ਼ਿਆਂ ਵੱਲ ਤਾਂ ਬਿਲਕੁਲ ਖਤਮ ਹੀ ਹੈ?
ਹਾਂ, ਬਿਲਕੁਲ। ਅ, ਮੈਂ ਗੁਰਪ੍ਰੀਤ ਸਿੰਘ ਰਾਜੂ, ਕਾਉਂਸਲਰ ਵਾਰਡ ਨੰਬਰ ਪਚੱਤਰ।
ਜੀ।
ਅ, ਸਭ ਤੋਂ ਪਹਿਲਾਂ ਤਾਂ ਅ, ਜਿਹੜਾ ਇੱਕ ਅ, ਪੰਜਾਬ ਸਰਕਾਰ ਵੱਲੋਂ ਅ, ਸਾਡੇ ਸੀਐਮ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਇੱਕ ਯੁੱਧ ਛਿੜਿਆ ਹੈ, ਯੁੱਧ ਨਸ਼ਿਆਂ ਵਿਰੁੱਧ। ਔਰ ਦੇਖੋ ਤੁਸੀਂ ਕੈਸੀ ਜਿਹੜੀ ਇੱਕ ਕਾਰਵਾਈ ਅ, ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਕੀਤੀ ਹੈ ਤੇ ਸਾਰਾ ਪੰਜਾਬ, ਜਿੱਦਾਂ ਪਹਿਲਾਂ ਪੰਜਾਬ ਦੇ ਉੱਤੇ ਇੱਕ ਬੜਾ ਵੱਡਾ ਅ, ਕਲੰਕ ਲਾ ਦਿੱਤਾ ਸੀ ਪਿਛਲੀਆਂ ਸਰਕਾਰਾਂ ਨੇ ਕਿ ਜਿਹੜਾ ਪੰਜਾਬ ਸੀਗਾ ਉਹ ਨਸ਼ਿਆਂ ਦੇ ਨਾਲ ਜਾਣਾ ਜਾ- ਲੱਗ ਗਿਆ ਸੀਗਾ।
ਜੀ। ਹੂੰ ਹੂੰ
ਪੰਜਾਬ ਇੱਕ ਜਦ ਕਿ ਸੋਨੇ ਦੀ ਚਿੜੀ ਸੀ, ਪਰ ਹੁਣ ਜਿੱਥੇ ਜਿੱਥੇ ਵੀ ਜਾਂਦੇ ਆ ਕਿ ਆਹ ਦੇਖੋ, ਆਹ ਪੰਜਾਬ ਦਾ ਜਿਹੜਾ ਨਾਮ ਹੈ, ਆ ਇਹੋ ਜਿਹੇ ਨੌਜਵਾਨ ਜਿਹੜੇ ਆ ਉਹ ਰੋਸ਼ਨ ਕਰ ਰਹੇ ਆ।
ਜੀ। ਜੀ।
ਖਾਸ ਕਰਕੇ ਮੈਂ ਧੰਨਵਾਦ ਕਰਦਾ ਰਮੇਸ਼ ਬਾਂਗੜ ਜੀ ਦਾ। ਕੱਲ ਵੀ ਸਾਡੀ ਇੱਕ ਮੀਟਿੰਗ ਸੀਗੀ, ਬੈਠਕ ਸੀ ਔਰ ਉਹਦੇ ਵਿੱਚ ਐਮਐਲਏ ਸਾਹਿਬ ਨੇ ਸਪੈਸ਼ਲ ਰਮੇਸ਼ ਬਾਂਗੜ ਜੀ ਨੂੰ ਸਨਮਾਨ ਕੀਤਾ ਇਸ ਗੱਲ ਦਾ।
ਜੀ। ਹੂੰ
ਅ, ਰਮੇਸ਼ ਬਾਂਗੜ ਜੀ, ਮੋਨੂ ਜੀ, ਸਾਰੀ ਇਹਨਾਂ ਦੀ ਟੀਮ ਜਿਹੜੀ ਹੈ।
ਕਿਉਂਕਿ ਸਾਰੇ ਐਫਰਟਸ ਇਹਨਾਂ ਵੱਲੋਂ ਲਗਾਏ ਜਾ ਰਹੇ ਨੇ।
ਬਿਲਕੁਲ,
ਯੂਥ ਅੱਜਕੱਲ ਦਾ ਸਾਰਾ ਫਿਟਨੈਸ ਵੱਲ ਬਿਲਕੁਲ, ਆਪਾਂ ਕਹਿ ਦਈਏ ਬੋਡੀ ਬੋਡੀ ਬਿਲਡਰਸ ਜਿੰਨੇ ਵੀ ਨੇ ਸਾਰੇ ਅਹ ਨਸ਼ਿਆਂ ਵੱਲ ਤਾਂ ਬਹੁਤ ਹਟ ਗਿਆ ਯੂਥ।
ਹਾਂ,
ਸੌ ਚੋਂ ਕਿੰਨੇ ਪਰਸੈਂਟ ਤੁਹਾਡੇ ਹਿਸਾਬ ਨਾਲ ਲੱਗਦਾ ਕਿ ਯੂਥ ਇਸ ਸਾਈਡ ਆ ਗਿਆ?
ਮੈਂ ਇਹ ਕਹਿੰਦਾ ਜੀ, ਦੇਖੋ, ਸੌ ਤੋਂ ਸੌ ਪਰਸੈਂਟ ਜਿਹੜਾ ਨਾ ਇਹੋ ਜਿਹੇ ਨੌਜਵਾਨਾਂ ਨੂੰ ਵੇਖ ਕੇ ਜਿਹੜਾ ਆ, ਮੈਂ ਖੁਦ ਆਪਣੇ ਘਰ ਦੀ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਕਿ ਮੇਰਾ ਬੇਟਾ ਇਹਨਾਂ ਕੋਲ ਜਿਮ ਦੇ ਵਿੱਚ ਆ ਰਿਹਾ ਔਰ ਔਰ ਇਹ ਦੇਖ ਕੇ ਸਾਰਾ ਕੁਝ ਵੀ ਉਹ ਵੀ ਸੋਚਦਾ ਹੈ, ਕਹਿੰਦਾ ਪਾਪਾ ਵੀ ਮੈਂ ਇੱਕ ਇਸ ਤਰ੍ਹਾਂ ਦਾ ਆਪਣੀ ਬਾਡੀ ਬਣਾਉਣੀ ਹੈ, ਇਸ ਤਰ੍ਹਾਂ ਦਾ ਇੱਕ ਮੇਰਾ ਨਾਮ ਹੋਵੇ।
ਹੂੰ ਹੂੰ ਜੀ। ਹੂੰ
ਮਤਲਬ ਦੇਖੋ, ਇਹਨਾਂ ਨੂੰ ਦੇਖ ਕੇ ਹੀ ਉਸ ਬੱਚੇ ਦੇ ਮਨ ਦੇ ਵਿੱਚ ਸ਼ੌਂਕ ਆਇਆ ਵੀ ਮੈਂ ਵੀ ਆਪਣਾ ਨਾਮ ਇੱਕ ਬਾਡੀ ਬਿਲਡਿੰਗ ਦੇ ਲਾਈਨ ਦੇ ਵਿੱਚ ਮੈਂ ਆਪਣਾ ਨਾਮ ਬਣਾਉਣਾ ਆ।
ਜੀ।
ਔਰ ਮੈਂ ਸੋਚਦਾ ਕਿ ਅ, ਫਿਰ ਤੋਂ ਮੈਂ ਧੰਨਵਾਦ ਕਰਦਾ ਇਹਨਾਂ ਦੀ ਸਾਰੀ ਟੀਮ ਦਾ ਕਿ ਜਿਹੜੇ ਜਿੱਥੇ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਛਿੜਿਆ ਵੀ ਉਹਦੇ ਇੱਕ ਹਿੱਸਾ ਸਭ ਤੋਂ ਮੈਂ ਅ, ਕਹਿੰਦਾ ਕਿ ਪਹਿਲ ਕਦਮੀ ਜਿਹੜੀ ਹੈ ਔਰ ਪੰਜਾਹ ਪਰਸੈਂਟ ਸ਼ੇਅਰ ਜਿਹੜਾ ਰਮੇਸ਼ ਬਾਂਗੜ ਜੀ, ਸਾਰੀ ਇਹਨਾਂ ਦੀ ਟੀਮ ਜਿਹੜੀ ਹੈ ਉਹ ਪਾ ਰਹੀ ਹੈ।
ਜੀ।
ਮੈਂ ਧੰਨਵਾਦ ਕਰਦਾ ਇਹਨਾਂ ਦਾ।
ਸੋ ਬਿਲਕੁਲ ਸਾਡੇ ਨਾਲ ਬੋਡੀ ਬਿਲਡਰਸ ਵੀ ਮੌਜੂਦ ਨੇ। ਕੀ ਕਹਿਣਾ ਚਾਹੋਗੇ, ਕਿੰਨੇ ਟਾਈਮ ਤੋਂ ਤੁਸੀਂ ਮਤਲਬ ਬੋਡੀ ਬਿਲਡਿੰਗ ਵੱਲ ਆਏ ਹੋਏ ਹੋ?
ਮੈਨੂੰ ਅਠਾਰਾਂ ਸਾਲ ਹੋ ਗਏ ਮੈਮ।
ਜੀ।
ਮੈਂ ਸੰਗਰੂਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਗਾ ਤੇ ਇਸ ਸਾਲ ਮੈਂ ਕਾਫੀ ਮੈਡਲ ਜਿੱਤੇ ਨੇ ਤੇ ਕੋਸ਼ਿਸ਼ ਕਰੂੰਗਾ ਭਰੋਸਾ ਦਿਵਾਉਣਾ ਮੈਂ ਸਾਰੀ ਟੀਮ ਨੂੰ ਵੀ ਇਸ ਵਾਰ ਵੀ ਮੈਂ ਵਧੀਆ ਨੈਸ਼ਨਲ ਮੈਡਲ ਲੈ ਕੇ ਆਉਂਗਾ।
ਹੂੰ ਜੀ।
ਵੈਰੀ ਗੁੱਡ, ਬਹੁਤ ਅੱਛਾ।
ਜੀ।
ਆਪਣਾ ਬੈਸਟ ਦੂੰਗਾ ਮੈਂ, ਸਾਰੇ ਐਥਲੀਟ ਹੀ ਲੈ ਕੇ ਆਉਣਗੇ, ਆਪਣਾ ਬੈਸਟ ਦੇਣਗੇ ਤੇ ਪੰਜਾਬ ਦਾ ਰੋਸ਼ਨ ਕਰਨਗੇ, ਆਪਣੇ ਮਾਂ ਪਿਓ ਦਾ ਤੇ ਸਾਰੀ ਟੀਮ ਦਾ ਜੋ ਵੀ ਇੱਥੇ ਮੌਜੂਦ ਆ ਨਾਂ ਰੋਸ਼ਨ ਕਰਾਂਗੇ ਜ਼ਰੂਰ।
ਜੀ।
Thank you.
ਜੀ। ਇਹ ਸਿਲੈਕਸ਼ਨ ਹੋਣ ਜਾ ਰਹੀ ਹੈ, ਕੀ ਲੱਗਦਾ ਸਿਲੈਕਟ ਹੋ ਜਾਓਗੇ?
ਹੂੰ ਸਿਲੈਕਟ ਤਾਂ ਚਲੋ ਜੱਜਿਸ ਨੇ ਕਰਨਾ।
ਜੀ। ਨਹੀਂ, ਉਮੀਦ ਹੈਗੀ ਤੁਹਾਨੂੰ ਆਪਣੇ ਆਪ ਤੇ? ਉਮੀਦ ਤਾਂ ਹੋਏਗੀ।
ਆਪਣੇ ਵੱਲੋਂ ਆਪਾਂ ਵਧੀਆ ਕਰਕੇ ਆਏ, ਉਮੀਦ ਤਾਂ ਹੈਗੀ ਹੈ ਸਿਲੈਕਟ ਤਾਂ ਹੋ ਹੀ ਜਾਵਾਂਗੇ।
ਜੀ।
ਅਤੇ ਮੈਂ ਚਾਹੁੰਦਾ ਵਾਂ ਕਿ ਜਿੰਨੇ ਵੀ ਮੁੰਡੇ ਮਤਲਬ ਆਏ ਨੇ ਸਿਲੈਕਸ਼ਨ ਵਾਸਤੇ ਅਤੇ ਸਾਰੇ ਆਪਣੇ ਦੇਸ਼ ਵੱਲੋਂ ਵਧੀਆ ਪਰਫੋਰਮ ਕਰਨ ਵਿਦੇਸ਼ ਦੇ ਵਿੱਚ ਜਾ ਕੇ।
ਹੂੰ ਜੀ।
ਮੇਰਾ ਨਾਮ ਪ੍ਰਦੀਪ ਵਰਮਾ, ਇੰਟਰਨੈਸ਼ਨਲ ਬਾਡੀ ਬਿਲਡਰ ਹਾਂ ਅਤੇ I B B F Indian body builder federation ਵੱਲੋਂ ਮੈਨੂੰ ਪੰਦਰਾਂ ਸਾਲ ਹੋ ਗਏ ਨੇ ਬਾਡੀ ਬਿਲਡਿੰਗ ਕਰਦੇ ਅਤੇ ਸਾਰੀ ਅਚੀਵਮੈਂਟਸ ਮੇਰੇ ਕੋਲ ਹੈਗੀ ਹੈ, ਬਟ ਮੈਂ ਚਾਹੁੰਦਾ ਕਿ ਮੈਂ ਹੋਰ ਅਚੀਵਸ ਕਰਾਂ ਅਤੇ ਆਪਣੇ ਪੰਜਾਬ ਦਾ ਨਾਮ, ਦੇਸ਼ ਦਾ ਨਾਮ ਵਿਦੇਸ਼ 'ਚ ਰੋਸ਼ਨ ਕਰਾਂ ਤੇ ਬੱਚਿਆਂ ਨੂੰ ਕੁਝ ਸਿੱਖਣ ਨੂੰ ਮਿਲੇ ਤੇ ਜਿੰਨਾ ਕੁ ਆਪਾਂ ਕਰਦੇ ਹਾਂ ਤੇ ਹੋਰ ਕਰੀਏ।
ਜੀ। ਜੀ। ਜੀ ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਅੱਜ ਜਿਮ ਟਾਊਨ ਦੇ ਵਿੱਚ ਕੁਝ ਬੋਡੀ ਬਿਲਡਿੰਗ ਦੀ ਸਿਲੈਕਟਰ ਸਿਲੈਕਟ ਹੋਣ ਜਾ ਰਹੀ ਹੈ, ਕਿਉਂਕਿ ਜੋ ਇਹ ਸੈਕਿੰਡ ਔਰ ਥਰਡ ਨੂੰ ਜਿਹੜਾ ਕੀ ਹੈ ਮਹਾਰਾਸ਼ਟਰ ਬੋਡੀ ਬਿਲਡਿੰਗ ਐਸੋਸੀਏਸ਼ਨ ਵੱਲੋਂ ਕੁਝ ਬੱਚੇ ਸਿਲੈਕਟ ਕਰਕੇ ਜਿਹੜਾ ਕਿ ਇੰਡੀਅਨ ਲੈਵਲ ਦੇ ਵਿੱਚ ਬੋਡੀ ਬਿਲਡਰ ਸਿਲੈਕਟ ਕੀਤੇ ਜਾਣਗੇ, ਜੋ ਇੰਡੀਅਨ ਲੈਵਲ ਦੇ ਵਿੱਚ ਹੋਪ ਕਰਦੇ ਹਾਂ। ਇਹਨਾਂ ਬੋਡੀ ਬੋਡੀ ਬਿਲਡਰ ਵੱਲੋਂ ਕਿਹਾ ਗਿਆ ਕਿ ਪਿਛਲੇ ਅਠਾਰਾਂ ਸਾਲ ਤੋਂ ਲਗਾਤਾਰ ਬੋਡੀ ਬਿਲਡਿੰਗ ਦੇ ਵਿੱਚ ਕਰ ਰਹੇ ਨੇ ਕੰਮ, ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਵੱਲੋਂ ਪੂਰੀ ਉਮੀਦ ਹੈ ਕਿ ਅੱਜ ਦਾ ਜੋ ਯੂਥ ਹੈ ਅਗ- ਆ, ਉਹਨਾਂ ਨੂੰ ਵੀ ਜਿਹੜਾ ਕੀ ਹੈ ਕੰਪੈਲ ਕਰਨ ਕਿ ਉਹ ਵੀ ਇਸ ਵੱਲ ਆਉਣ, ਤਾਂ ਜੋ ਜਿਸ ਤਰ੍ਹਾਂ ਇਹ ਮੈਡਲ ਲੈ ਕੇ ਆ ਰਹੇ ਨੇ ਤਾਂ ਉਹਨਾਂ ਨੂੰ ਵੀ ਜਿਹੜੀ ਕਿ ਮੋਟੀਵੇਸ਼ਨ ਮਿਲ ਸਕੇ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ AVP NEWS PUNJAB ਦੇ ਨਾਲ।